Kapurthala ਵਿਖੇ ਪਿਛਲੇ 6 ਸਾਲਾਂ ਤੋਂ ਫਾਈਨਾਂਸ ਦਾ ਕੰਮ ਕਰਨ ਵਾਲੇ ਵਿਸ਼ਾਲ ਨਾਮਕ ਨੌਜਵਾਨ ਦੀ ਮੋਟਰਸਾਈਕਲ ਸਮੇਤ ਅੱਗ ਲੱਗਣ ਕਾਰਨ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਰਿਟਾਇਰਡ ਸੀਆਈਡੀ ਪੁਲਿਸ ਅਫਸਰ ਦਾ 32 ਸਾਲਾ ਪੁੱਤ ਵਿਸ਼ਾਲ kapurthala ਵਿਖੇ ਰੁਪਇਆਂ ਦੇ ਲੈਣ ਦੇਣ ਦਾ ਕੰਮ ਕਰਦਾ ਸੀ। ਪਰਿਵਾਰ ਅਨੁਸਾਰ ਲੰਘੀ ਰਾਤ ਫੋਨ ਆਉਣ ਤੇ ਵਿਸ਼ਾਲ ਘਰੋਂ ਤਾਂ ਗਿਆ, ਪਰ ਮੁੜ ਕੇ ਪਰਿਵਾਰ ਨੂੰ ਉਸ ਦੀ ਮੌਤ ਦੀ ਹੀ ਖਬਰ ਮਿਲੀ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਅਣਪਛਾਤੇ ਲੋਕਾਂ ਵੱਲੋਂ ਵਿਸ਼ਾਲ ਨੂੰ ਮੋਟਰਸਾਈਕਲ ਸਮੇਤ ਅੱਗ ਲਗਾ ਦਿੱਤੀ ਗਈ ਸੀ।
ਮੈਨੂੰ ਉਹਨਾਂ ਆਖਿਆ, ਕਹਿੰਦਾ ਪਾਪਾ ਮੈਂ 10-15 ਮਿੰਟ ਲੇਟ ਆਉਂਗਾ, ਜੋ ਆਲਰੇਡੀ ਮਤਲਬ 8:30 8:45 ਵਜੇ ਆ ਜਾਂਦਾ ਸੀ। ਤੇ ਉਹ ਮੈਂ ਮਤਲਬ ਵੇਟ ਕੀਤੀ ਹੈ 9:30 ਤੱਕ। 9:30 ਤੋਂ ਬਾਅਦ ਮੈਂ ਮੋਬਾਈਲ ਲਾਉਂਦਾ ਰਿਹਾ ਵਾਂ, ਨੰਬਰ ਦਾ ਕੋਈ ਨੰਬਰ ਨਹੀਂ ਲੱਗਾ। ਤੇ ਮੁੜ ਕੇ 10 ਵਜੇ ਹਸਪਤਾਲੋਂ ਮਤਲਬ ਮੈਨੂੰ ਆਹ ਮੈਸੇਜ ਮਿਲ ਗਿਆ, ਡੈੱਡ ਬੋਡੀ ਮਤਲਬ ਜਿਹੜੀ ਬਹੁਤ ਜ਼ਿਆਦਾ ਸੜ ਚੁੱਕਾ ਵਾ, ਤੇ ਜਿਹੜੇ ਉਹਨਾਂ ਡਾਕਟਰਾਂ ਨੇ ਮਤਲਬ ਰੈਫਰ ਕੀਤਾ ਵਾ ਸਤਿਅਮ ਹਸਪੀਟਲ ਜਲੰਧਰ ਦਾ, ਜਿੱਥੇ ਉਹਦੀ ਕਹਿੰਦੇ ਸਵੇਰੇ ਮਤਲਬ ਦਰਦ ਨਾ ਸਹਿੰਦੇ ਹੋਏ ਜ਼ਖਮਾਂ ਦੇ ਕਾਰਨ ਜਿਹੜੀ ਆ ਉਹਦੀ ਮੌਤ ਹੋ ਗਈ ਹੈ। ਉਸ ਦੇ ਸੰਬੰਧ ਵਿੱਚ ਡੀਐਸਪੀ ਸਬ ਡਿਵੀਜ਼ਨ ਤੇ ਆਪਣੇ ਡੀਐਸਪੀ ਸੀਆਈਡੀ ਵਾਲਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਉਹਨਾਂ ਡੀਐਸਪੀ ਸਬ ਡਿਵੀਜ਼ਨ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਆਪਾਂ ਉਸ ਤਰ੍ਹਾਂ ਐਗਰੀ ਹਾਂ, ਤੇ ਜਿਹੜਾ ਉਹ ਐਸਐਚਓ ਥਾਣੇ ਸਦਰ ਵੱਲੋਂ ਜਿਹੜਾ ਵਾ ਕੇਸ ਰਜਿਸਟਰ ਕੀਤਾ ਗਿਆ।
ਕੀ ਦੇਖਦੇ ਹੋ, ਕਿਸ ਤਰ੍ਹਾਂ ਕੀ ਕਾਰਨ ਹੋ ਸਕਦੇ ਜੀ ਬੇਟੇ ਤੁਹਾਡੇ ਨੂੰ ਜਿਹੜਾ ਪੈਟਰੋਲ ਪਾ ਕੇ ਸਾੜਿਆ ਜਾਂ?
ਦੇਖੋ ਜੀ, ਇਹ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਕੁਝ ਵੀ ਆਊਗਾ, ਕਿਉਂਕਿ kapurthala ਦੇ ਵਿੱਚ ਹਰ ਥਾਂ ਦੇ ਉੱਤੇ ਪੈਟਰੋਲ ਪੰਪਾਂ ਤੇ ਹਰ ਥਾਂ ਦੇ ਉੱਤੇ ਲੱਗੇ ਆ। ਇਹ ਇਹਨੂੰ ਮਤਲਬ ਕਿਸੇ ਨੇ ਸਾਜ਼ਿਸ਼ ਦੇ ਤਹਿਤ ਜਿਹੜਾ ਜਾ ਕੇ ਇਹ ਕਾਰਾ ਕੀਤਾ।
ਪੁਲਿਸ ਵੱਲੋਂ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੇਰੀ ਜਾਂਚ ਆਰੰਭ ਕਰ ਦਿੱਤੀ ਗਈ ਹੈ।
kapurthala ਤੋਂ ਕਾਲਾ ਸੰਘਿਆ ਰੋਡ ਦੇ ਉੱਤੇ ਇੱਕ ਮੋਟਰਸਾਈਕਲ ਤੇ ਨੌਜਵਾਨ ਸੀਗਾ, ਜਿਹਦੇ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ ਤੇ ਉਹਨੂੰ ਆਪ ਵੀ ਅੱਗ ਲੱਗ ਗਈ, ਤੇ ਜਿਹਨੂੰ 108 ਜਿਹੜੀ ਸਰਕਾਰੀ ਐਂਬੂਲੈਂਸ ਹੈਗੀ ਹੈ, ਉਹਨਾਂ ਨੇ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ, ਜਿਹਦੀ ਸਵੇਰੇ ਅੱਜ ਮਾਰਨਿੰਗ ਟਾਈਮ 3 ਵਜੇ death ਹੋ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਜਿਹੜੇ ਉਹਦੇ ਫਾਦਰ ਹੈਗੇ ਆ, ਰਿਟਾਇਰਡ ਪੁਲਿਸ ਇੰਸਪੈਕਟਰ ਹੈਗੇ ਆ ਉਹ ਸੀਆਈਡੀ ਚੋਂ, ਤੇ ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਵੀ ਜੋ ਕਾਰਵਾਈ ਹੈਗੀ ਆ ਉਹ ਕਰ ਰਹੇ ਆ, ਔਰ ਫਰਦਰ ਜਿਹੜੀ ਹੈਗੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਵਾਕਈ ਉਹਦੀ ਜਿਹੜੀ ਹੈ ਵੀ ਇਹ death ਹੋਈ ਹੈਗੀ ਆ, ਕਿਸੇ ਨੇ ਕੀਤੀ ਹੈ ਜਾਂ ਕੋਈ ਕੁਦਰਤੀ ਤੌਰ ਤੇ ਮੋਟਰਸਾਈਕਲ ਤੇ ਜਾਂਦਿਆਂ ਹੈਗੀ ਅੱਗ ਲੱਗ ਗਈ ਹੈ। ਇਹ ਸਾਰਾ ਇਹ ਜਾਂਚ ਦਾ ਵਿਸ਼ਾ ਹੈਗਾ ਜਿਹੜੀ ਜਾਂਚ ਕਰ ਰਹੇ ਹਾਂ। ਜਾਂਚ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਊਗੀ, ਉਸ ਹਿਸਾਬ ਨਾਲ ਜਿਹੜੀ ਹੈਗੀ ਉਹਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹੁਣ ਸਾਰਾ ਮਾਮਲਾ ਹੈ ਕਿ ਇਹ ਤਾਂ ਪੂਰੀ ਜਾਂਚ ਮਗਰੋਂ ਹੀ ਪਤਾ ਚੱਲ ਸਕੇਗਾ ਕਿ ਇਹ ਹੱਤਿਆ ਸੀ ਜਾਂ ਹਾਦਸਾ। ਇਸ ਬਾਰੇ ਪੋਸਟਮਾਰਟਮ ਅਤੇ ਪੁਲਿਸ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ। kapurthala ਤੋਂ ਸੰਜੀਵ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।